ਹਾਂਜੀ ਫਰੈਂਡਸ, ਕੀ ਹਾਲ ਜੀ ਸਾਰਿਆਂ ਦਾ? ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਜੀਰੇ ਤੋਂ ਮੋਗਾ ਰੋਡ ਦਾ ਹਾਲ। ਆਪਾਂ ਇਸ ਟਾਈਮ ਚੱਲੇ ਆ ਮਨਾਵੇ ਤੋਂ, ਜੀਰੇ ਵੱਲ ਨੂੰ ਜਾ ਰਹੇ ਆ ਤੇ ਦੇਖਿਓ ਤੁਸੀਂ ਕੀ ਹਾਲ ਹੋਇਆ ਪਿਆ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵਿੱਚ ਗੌਰ ਕਰੇ, ਸੜਕ ਨੂੰ ਦੁਬਾਰਾ ਤਿਆਰ ਕਰੇ। ਜਿਹੜੇ ਪਾਣੀ ਖਿਲਾਰ ਰਹੇ ਆ ਜਾਂ ਪਾਣੀ ਕਿਸੇ ਦਾ ਬਾਹਰ ਹੁੰਦਾ, ਉਹਨਾਂ ਨੂੰ ਨਿਕਾਸੀ ਦਾ ਕਿਹਾ ਜਾਵੇ, ਕਿਉਂਕਿ ਸਕੂਲ ਦੀਆਂ ਵੈਨਾਂ ਬਹੁਤ ਆਉਂਦੀਆਂ ਤੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ, ਕੋਈ ਵੀ ਹਾਦਸਾ ਹੋ ਸਕਦਾ। ਤੁਸੀਂ ਦੇਖਿਓ, ਆਪਾਂ ਥੋੜੇ ਚਿਰ 'ਚ ਪਹੁੰਚ ਹੀ ਚੱਲੇ ਆ ਝਤਰੇ ਤੇ ਉੱਥੋਂ ਹੀ ਹਾਲ ਰੋਡ ਦਾ ਸ਼ੁਰੂ ਹੋ ਜਾਣਾ। ਤੁਸੀਂ ਵੀਡੀਓ 'ਚ ਦੇਖਦੇ ਹੋਗੇ ਸਕੂਲ ਵੈਨਾਂ ਕਿੰਨੀਆਂ ਲੰਘ ਰਹੀਆਂ। ਕੋਈ ਵੀ ਹਾਦਸਾ ਹੋ ਸਕਦਾ। ਕੱਲ ਨੂੰ ਜੇ ਕੋਈ ਬੱਸ ਪਲਟ ਗਈ ਜਾਂ ਕੁਛ ਹੋ ਗਿਆ, ਫਿਰ ਆਪਾਂ ਕਿਸੇ ਨੂੰ ਕੀ ਜਵਾਬ ਦੇਵਾਂਗੇ? ਕਿਉਂ ਇਹ ਮੋਗਾ ਤੋਂ ਜੀਰਾ ਰੋਡ ਹੈ, ਇਹ ਅੱਧਾ ਮੋਗੇ ਦੇ ਅੰਡਰ ਤੇ ਅੱਧਾ ਜੀਰੇ ਦੇ ਅੰਡਰ ਹੁੰਦਾ। ਹੁਣ ਕਿਹੜਾ ਪ੍ਰਸ਼ਾਸਨ ਗਲਤ ਆ, ਉਹ ਆਪਾਂ ਨੂੰ ਵੀਡੀਓ ਰਾਹੀਂ ਪਤਾ ਲੱਗ ਹੀ ਜਾਊਗਾ ਜਾਂ ਕਮੈਂਟ ਦੇ ਵਿੱਚ ਪਤਾ ਲੱਗ ਹੀ ਜਾਊਗਾ। ਆਹ ਦੇਖੋ, ਆਹ ਕਿੱਡੇ ਕਿੱਡੇ ਖੱਡੇ ਪਏ ਹੋਏ ਨੇ। ਮੰਨ ਲਓ ਰਾਤ ਬਰਾਤੇ ਕੋਈ ਨਵਾਂ ਬੰਦਾ ਇੱਧਰ ਦੀ ਲੰਘਦਾ, ਅਚਾਨਚੱਕ ਹੀ ਉਹਦੀ ਕੋਈ ਗੱਡੀ ਪਲਟ ਗਈ ਜਾਂ ਉਹਨੂੰ ਖੱਡਿਆਂ ਦਾ ਨਹੀਂ ਪਤਾ ਲੱਗਾ ਤੇ ਬੁਰਾ ਹਾਲ ਹੀ ਹੋਇਆ, ਐਕਸੀਡੈਂਟ ਹੋ ਸਕਦਾ। ਦੇਖੋ ਤੁਸੀਂ, ਆਹ ਸਕੂਲ ਵੈਨ ਲੰਘ ਰਹੀ ਆ। ਪਿੰਡ ਦੇ ਸਰਪੰਚ ਨੂੰ ਵੀ ਇਸ ਵਿੱਚ ਦੇਖਣਾ ਚਾਹੀਦਾ। ਇੱਥੋਂ ਡੇਲੀ ਲੰਘਦੇ ਹੀ ਹੋਣਗੇ, ਆਪ ਵੀ ਲੰਘਦੇ ਹੋਣਗੇ ਜਾਂ ਉਹਨਾਂ ਦੇ ਕੋਈ ਫਰੈਂਡ ਸਰਕਲ ਲੰਘਦਾ ਹੋਊਗਾ ਜਾਂ ਪਿੰਡ ਵਾਲੇ ਉਹਨਾਂ ਨੂੰ ਦੱਸਦੇ ਹੀ ਹੋਣਗੇ ਵੀ ਆਹ ਹਾਲ ਆ। ਸਾਰਾ ਪ੍ਰਸ਼ਾਸਨ ਸੁੱਤਾ ਪਿਆ ਵਾ ਜੀ ਇਸ time.
Baila sin parar. Shake your body, shine like stars. Baila,
ਦੇਖ ਲਓ ਕਿੰਨੇ ਕਿੱਡੇ ਵੱਡੇ ਟੋਏ ਪਏ ਹੋਏ ਨੇ।
Keep it going.
ਇਹ ਹੁਣ ਦੇ ਨਹੀਂ, ਬਹੁਤ ਚਿਰ ਤੋਂ ਆ। ਘੱਟੋ ਘੱਟ ਨਹੀਂ ਤੇ ਇਹਨੂੰ ਸਾਲ ਦੇ ਨੇੜੇ ਤੇੜੇ ਹੋ ਚੱਲਿਆ। ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਪਿੰਡ ਵਾਲੇ ਵੀ ਪਤਾ ਨਹੀਂ ਉਹਨਾਂ ਨੂੰ ਕਹਿੰਦੇ ਨਹੀਂ ਆ ਕਿੱਦਾਂ।
ਦੇਖ ਲਓ, ਸਕੂਲ ਵੈਨ ਡੇਲੀ ਡੇਲੀ ਤੜਕੇ ਤੜਕੇ ਸਕੂਲ ਵੈਨਾਂ ਜਾਂ ਦੁਪਹਿਰ ਛੁੱਟੀ ਦੇ ਟਾਈਮ ਲੰਘਦੀਆਂ, ਕਿੰਨੀ ਪਰੇਸ਼ਾਨੀ ਹੁੰਦੀ ਹੋਊਗੀ। ਮੰਨ ਲਓ ਡਰਾਈਵਰ ਨੇ ਅਚਾਨਚੱਕ ਬ੍ਰੇਕ ਮਾਰਤੀ, ਛੋਟਾ ਬੱਚਾ ਦਾ ਕਈ ਵਾਰੀ ਹੱਥ ਹੀ ਨਹੀਂ ਪਾਇਆ ਹੁੰਦਾ, ਅੱਗੇ ਆ ਕੇ ਸੀਟ 'ਚ ਵੱਜਦਾ, ਉਹਦੇ ਸੱਟ ਲੱਗ ਗਈ, ਕੌਣ ਜ਼ਿੰਮੇਵਾਰ ਆ? ਫੇਰ ਆਪਾਂ ਵੈਨ ਡਰਾਈਵਰ ਨੂੰ ਕਵਾਂਗੇ, ਬਾਈ ਜੀ ਹੌਲੀ ਚਲਾਇਆ ਕਰੋ ਜਾਂ ਤੁਹਾਡੀ ਗਲਤੀ ਆ। ਫੇਰ ਆਪਾਂ ਡਰਾਈਵਰਾਂ 'ਚ ਗਲਤੀਆਂ ਕੱਢਦੇ ਆ। ਇਹ ਸਾਰੇ ਮੇਰੇ ਭਰਾਵਾਂ ਨੂੰ ਚਾਹੀਦਾ ਇਕੱਠੇ ਹੋ ਕੇ ਕੋਈ ਨਾ ਕੋਈ ਹੱਲ ਕੀਤਾ ਜਾਵੇ। ਹੁਣ ਆਹ ਦੇਖ ਲਓ, ਆਹ ਕਿਸੇ ਨੇ ਇਹਦੇ ਵਿੱਚ ਮਿੱਟੀ ਪਾਤੀ ਆ। ਚਲੋ ਇੱਕ ਖੱਡੇ 'ਚ ਮਿੱਟੀ ਪਾਉਣ ਨਾਲ ਹੱਲ ਨਹੀਂ ਨਾ ਹੋਣਾ। ਮਿੱਟੀ ਤਾਂ ਮੀਂਹ ਦੇ ਮੌਸਮ ਆ, ਖੁਰ ਜਾਣੀ ਫੇਰ। ਅੱਗੇ ਤੁਹਾਨੂੰ ਵਿਖਾਉਂਦੇ ਆ ਮਸੂਰ ਦੇਵੇ ਦਾ ਹਾਲ ਕੀ ਹੈ, ਉਹ ਰੋਡ ਵੀ ਦੇਖ ਲਿਓ ਤੁਸੀਂ। ਹਾਂਜੀ ਵੀਰੋ, ਆਪਾਂ ਮਸੂਰ ਦੇਵੇ ਐਂਟਰ ਕਰ ਚੱਲੇ ਆ। ਤੇ ਇੱਥੇ ਦੇਖਿਓ ਤੁਸੀਂ, ਇੱਕ ਨਹਿਰ ਤੋਂ ਨਾ ਬਾਈਪਾਸ ਨਿਕਲਦਾ ਵਾ ਤਲਵੰਡੀ ਰੋਡ ਨੂੰ। ਉਹਦੇ ਥੋੜਾ ਰੋਡ ਉਹ ਸਹੀ ਸੀਗਾ, ਉਹਨੂੰ ਫੇਰ ਵੀ ਉਹਦੀ ਸਾਰੀ ਸੜਕ ਪੱਟ ਕੇ ਦੁਬਾਰਾ ਤਿਆਰ ਕੀਤੀ ਜਾ ਰਹੀ ਆ। ਤੇ ਨਾਲ ਹੀ ਇਹ ਵੀ ਕਰ ਦਿੰਦੇ ਤਾਂ ਭਲਾ ਹੋ ਜਾਣਾ ਸੀ ਕਿਸੇ ਦਾ, ਜਾਂ ਕੋਈ ਐਕਸੀਡੈਂਟ ਤੋਂ ਬਚਾਅ ਹੋ ਜਾਣਾ ਸੀ। ਪਰ ਹਜੇ ਤੱਕ ਐਕਸੀਡੈਂਟ ਤੋਂ ਤਾਂ ਬਚਾਅ ਹੀ ਆ, ਪਰ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਬਾਰਿਸ਼ ਦੇ ਮੌਸਮ ਆ, ਜਿਵੇਂ ਬਾਰਿਸ਼ ਦਾ ਮੌਸਮ ਚੱਲ ਰਿਹਾ ਵਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਪਰ ਮੇਰੇ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਪ੍ਰਸ਼ਾਸਨ ਕੋਲੇ ਵੀਡੀਓ ਪਹੁੰਚਾਈ ਜਾਵੇ, ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਤਾਂ ਜੋ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹ ਸਕਣ। ਇਹ ਖੱਡੇ ਜਿਹੜੀਆਂ ਖੱਡੇ ਭਰੇ ਜਾਣ, ਸੜਕ ਨਹੀਂ ਪੂਰੀ ਬਣਾ ਸਕਦੇ ਤਾਂ ਖੱਡੇ ਹੀ ਭਰ ਦੇਣ। ਆਹ ਦੇਖ ਲਓ ਜੀ ਮਸੂਰ ਦੇਵੇ ਦਾ ਹਾਲ। ਹੁਣ ਚਲੋ ਆਪਾਂ ਮੰਨਦੇ ਆ ਉੱਥੋਂ ਦੇ ਸਰਪੰਚ ਨੂੰ ਨਹੀਂ ਦਿਖ ਰਿਹਾ ਤੇ ਇੱਥੋਂ ਦੇ ਸਰਪੰਚ ਨੂੰ ਵੀ ਹੁਣ ਦੱਸੋ ਇਹਨੂੰ ਵੀ ਨਹੀਂ ਦਿਖ ਰਿਹਾ। ਦੇਖ ਲਓ ਕੀ ਹਾਲ ਆ। ਜੇ ਮੰਨ ਲਓ ਘਰਾਂ ਦਾ ਪਾਣੀ ਬਾਹਰ ਆਉਂਦਾ ਤੇ ਪ੍ਰਸ਼ਾਸਨ ਨੇ ਹੱਲ ਕਰਾਉਣਾ, ਜਾਂ ਉਹਨਾਂ ਨੂੰ ਆ ਕੇ ਕਿਹਾ ਜਾਵੇ, ਇਕਜੁੱਟ ਹੋ ਕੇ ਕਿਹਾ ਜਾਵੇ। ਦੇਖ ਲਓ ਕਿੱਡੇ ਕਿੱਡੇ ਵੱਡੇ ਖੱਡੇ ਆ।
ਇੰਨੇ ਲੋਕੀ ਲੰਘਦੇ ਆ, ਇੰਨੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ, ਪਰ ਕੋਈ ਬੋਲਦਾ ਨਹੀਂ। ਆਹ ਦੇਖ ਲਓ ਵੀਰੋ, ਆ ਜੀਰੇ ਐਂਟਰ ਕਰਦੇ ਹੀ ਕੀ ਹਾਲ ਆ ਮਾਡਲ ਟਾਊਨ ਦੇ ਬਾਹਰ। ਦੇਖ ਲਓ, ਆ ਵੀ ਕਿਸੇ ਨੇ ਆਪ ਹੀ ਮਲਬਾ ਲਿਆ ਕੇ ਇੱਥੇ ਸਟਾਇਆ। ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ, ਨਾ ਹੀ ਕੋਈ ਨਗਰ ਕੌਂਸਲ ਦਾ ਬੰਦਾ ਆਇਆ। ਇੱਥੇ ਵੀਰੋ ਸੀਵਰੇਜ ਦਾ ਪਾਣੀ ਬਾਹਰ ਨਿਕਲਦਾ, ਉਹਦੇ ਕਰਕੇ ਸੜਕ ਟੁੱਟ ਜਾਂਦੀ ਆ। ਬਹੁਤ ਪਾਣੀ ਭਰ ਜਾਂਦਾ ਜਦੋਂ ਬਾਰਿਸ਼ ਆਉਂਦੀ ਆ, ਸੀਵਰੇਜ ਛੋਟੇ ਆ ਤੇ ਪਾਣੀ ਭਰਨ ਨਾਲ ਇਹ ਸੜਕ ਟੁੱਟਦੀ ਆ। ਸੀਵਰੇਜ ਜਾਂ ਤਾਂ ਵੱਡਾ ਕਰ ਦੇਣ ਤੇ ਜਾਂ ਕੋਈ ਉਹਦਾ ਪਾਣੀ ਦਾ ਹੱਲ ਕੀਤਾ ਜਾਵੇ, ਜਿਹੜਾ ਵੀ ਇੰਨੀ ਲਾਗਤ ਦੇ ਨਾਲ ਜਿਹੜੀ ਸੜਕ ਬਣੂਗੀ ਦੁਬਾਰਾ ਨਾ ਟੁੱਟ ਸਕੇ। ਪਰ ਬਣੂਗੀ ਪਤਾ ਨਹੀਂ ਕਦੋਂ, ਅਜੇ ਤਾਂ ਆਪਾਂ ਕਹਿ ਰਹੇ ਹਾਂ ਵੀ ਬਣੂਗੀ, ਤੇ ਉਹਨੂੰ ਟੁੱਟਣ ਦਾ ਵੀ ਪਹਿਲਾਂ ਹੱਲ ਕੀਤਾ ਜਾਵੇ ਵੀ ਜਿਹੜਾ ਪਾਣੀ ਬਾਹਰ ਨਾ ਆਵੇ। ਇਹ ਵੀਡੀਓ ਆਪਣੀ ਨਗਰ ਕੌਂਸਲ ਜੀਰਾ ਤੱਕ ਪਹੁੰਚਾਈ ਜਾਵੇ ਤਾਂ ਜੋ ਇਹਦੀ ਸੁਣਵਾਈ ਹੋ ਜਾਵੇ ਤੇ ਹੱਲ ਕੀਤਾ ਜਾਵੇ ਕੋਈ ਨਾ ਕੋਈ।